ਉੱਥੋਂ ਕਿਹਾ ਵੀ ਧੀ ਲਾਣੇ ਦੀ ਬਲਦ ਘਰਾਣੇ ਦਾ, ਵੀ ਜਦੋਂ ਮੇਰੇ ਬਾਪ ਮੇਰੇ ਸਹੁਰੇ ਦੀ। ਪਰ ਜਦੋਂ ਬਾਪੂ ਫਿਰ ਹਿਸਾਬ ਕਰਦਾ, ਬਾਣੀਆਂ ਇੱਕ ਬਹੀ ਆ, ਤਿੰਨ ਵਾਰਾਂ ਖੁੱਲਦੀ ਆ ਭੈਣ ਦੀ, ਉਹ ਕਰਮ ਡੂਬ ਵਗ ਜਾਂਦੀ ਆ। ਤਿੰਨ ਗੇੜੇ ਜਿਹੇ ਹੁੰਦੇ ਆ ਉਹਦੇ ਵਿੱਚ। ਉਹ ਕਹਿੰਦਾ ਆ ਜਾ ਫਲਾਨਾ ਸਿਆਂ, ਹਿਸਾਬ ਕਰ ਲਾ। ਭਾਈ ਉਹ ਜੋ ਤੀਜੀ ਤਹਿ ਖੁੱਲਦੀ ਆ, ਬੁੜੇ ਨੂੰ ਪਤਾ ਲੱਗ ਜਾਂਦਾ ਵੀ ਚੌਲ ਤਾਂ ਗਏ। ਕਿਉਂਕਿ ਦੋ ਤੇ ਜਦੋਂ ਉਹ ਲਾ ਕੇ ਪਿਲਸਣ ਐਂ ਲਾਉਂਦਾ ਤੁਰਿਆ ਆਉਂਦਾ ਲਾਲਾ, ਉਹ ਜੱਟ ਦਾ ਮਾਂ ਦਾ ਪੁੱਤ ਉਹ ਲਾਲਾ ਤਾਂ ਗੱਦੀ ਤੇ ਖਿੰਡ ਕੇ ਬਹਿੰਦਾ, ਜੱਟ ਪਿੱਛੇ ਨੂੰ ਹਟਦਾ ਤੁਰਿਆ ਆਉਂਦਾ। ਹੁਣ ਕਿਉਂ ਜਿਹੜਾ ਕੰਮ ਹੈ ਕੰਮ ਹੀ ਬਣਾਉਂਦਾ। ਹੁਣ ਸਾਡੇ ਜੱਟਾਂ ਦੇ ਮੁੰਡੇ ਨੇ, ਇਹਨਾਂ ਤੋਂ ਬਹਿ ਕੇ ਬਰਸੀਨ ਨਹੀਂ ਵੱਢਿਆ ਜਾਂਦਾ, ਕਿਉਂ ਕੰਮ ਤਾਂ ਜ਼ੋਰ ਤਾਂ ਲਾਉਣਾ ਨਹੀਂ, ਰੋਟੀਆਂ ਖਾਣੀਆਂ, ਪੇਟ ਵਧੀ ਜਾਂਦੇ ਨੇ, ਹੌਂਕਦੇ ਆ। ਅਗਲੇ ਦੀ ਜਿਹੜੇ ਪਹਿਲਾਂ ਸਾਡੇ ਵੇਲੇ ਕਿਸੇ ਜਵਾਨ ਦੇ ਜੱਟਾਂ ਦੇ ਮੁੰਡੇ ਦੇ ਮਜਾਲਕਾ ਪੇਟ ਹੁੰਦਾ ਐ ਪਏ ਹੁੰਦੇ ਛਟੀਆਂ ਵਰਗੇ, ਕੋਈ ਜ਼ੋਰ ਲਾਉਣਾ ਸਾਰਾ ਦਿਨ, ਤੜਕੇ ਆ ਕੇ ਬਹਿ ਜਾਣਾ ਕੰਮ ਕਰਨ, ਗੁੱਡਣਾ ਤਾਂ ਜ਼ੋਰ ਦਾ ਅਤੇ ਵੱਢਣ ਵੇਲੇ ਤਾਂ ਉਹ ਸਾਡੇ ਕਿਰਾਂ ਤੇ ਕਹੀ ਨਾ ਗੁੱਡਦੇ ਹੁੰਦੇ। ਜਦੋਂ ਪਕਾ ਖਾਸੀ ਹੋ ਜਾਂਦੀ ਨਾ, ਖੁਰਪਾ ਲੱਗਣੋਂ ਹਟ ਜਾਂਦਾ, ਫਿਰ ਕਹੀ ਨਾ ਗੁੱਡਦੇ। ਕਹੀ ਨਾ ਗੁੱਡਣ ਵੇਲੇ ਨੂੰ ਥੋੜ੍ਹੀ ਕਾਰਡੀ ਹੋ ਜਾਂਦੀ। ਉਹ ਫਿਰ ਜਦੋਂ ਬੰਦਾ ਕਹੀ ਮਾਰਦਾ, ਮੂਹਰੋਂ ਰੇਤਾ ਉੱਤੇ ਹੀ ਪੈਂਦਾ। ਉਹ ਨਵੀਂ ਜਿਹੀ ਬਹੂ ਆਈ ਅਤੇ ਉਹਨਾਂ ਦੇ ਦੋ ਮੁੰਡੇ ਤੇ ਚਾਰ ਪੰਜ ਬੀੜੀ ਵਾਲੇ ਸੀਗੇ। ਜਦੋਂ ਗਈ ਉਹਨੂੰ ਕੋਈ ਸਿਆਣ ਨਾ ਵੀ ਸਾਡਾ ਕਿਹੜਾ ਬੇਗਾਨਾ ਕਿਹੜਾ, ਕੋ ਸਹੁਰਿਆਂ ਦੇ ਮੂੰਹ ਰੇਤੇ ਨਾਲ ਲਿਬੜੇ ਵੇ। ਉਹ ਬੁੜੀ ਕਹਿੰਦੀ ਆਪਣੇ ਸਾਰੇ ਗੁੱਡਦੇ ਦੀ, ਕਹਿੰਦੀ ਮੈਨੂੰ ਤਾਂ ਕੋਈ ਨਹੀਂ ਪਤਾ ਲੱਗਿਆ ਵੀ ਆਪਣਾ ਕਿਹੜਾ ਬੇਗਾਨਾ ਕਿਹੜਾ। ਕਹਿੰਦੀ ਸਾਰਿਆਂ ਦੇ ਮੂੰਹ ਤਾਂ ਰੇਤੇ ਨਾਲ ਲਿਬੜੇ ਵੇ ਤੀ। ਉਹ ਤਾਂ ਭਰਾਵੋ ਜੱਟਾਂ ਦੀ ਕਮਾਈ ਭੂਤ ਨਾਲ ਦੀ ਤੀ। ਇੰਨਾ ਜ਼ੋਰ ਦਾ ਕਣਕਾਂ ਵਾਢੀ ਵੇਲੇ ਤਾਂ ਦੋ ਦੋ ਕਿੱਲਿਆਂ ਦੀ ਉਸਰੀ ਹੁੰਦੀ। ਕਹਿੰਦੇ ਯਾਰ ਕਿੱਥੇ ਉੱਠਾਂਗੇ, ਸਿੱਧੀ ਚੱਲ ਵੜੋ। ਇੱਕ ਵਾਰ ਦੀ ਗੱਲ ਹੈ, ਮੈਂ ਆਪਦੇ ਮੈਂ ਵਡਿਆਈ ਨਹੀਂ ਕਰਦਾ, ਸਾਡੀ ਬੀੜੀ ਤੀ ਅਤੇ ਛੇ ਬੰਦੇ ਦੀ ਅਸੀਂ, ਤਿੰਨ ਤਾਂ ਅਸੀਂ ਸਕੇ ਭਰਾ ਦੀ, ਤਿੰਨ ਹੀ ਉਹ ਸੀਗੇ ਉਹਨਾਂ ਦੇ, ਦੋ ਸੀਰੀ ਤੀ ਦੋ। ਰੋਟੀ ਵਾਲੀ ਬਹਿ ਗਈ ਆ ਕੇ, ਥਾਂ ਵੀ ਰਹੇ ਖੂੰਜਾ ਜਾਂ ਤਿੰਨ ਸਾਢੇ ਤਿੰਨ ਵਿੱਘੇ ਵਾਹਣ। ਉਹਨੇ ਕੇਰਾਂ ਹਾਕ ਮਾਰਤੀ, ਉਹ ਵੀ ਬੜੀ ਕੱਬੀ ਦੀ, ਕਹਿੰਦੀ ਰੋਟੀ ਖਾ ਲਓ। ਉਹਦੀ ਸੁਣੀ ਨਾ ਉਹਨੇ, ਭਾਈ ਟੋਕਰਾ ਧਰ ਕੇ ਬਹਿ ਗਈ। ਉਹਦੇ ਬੈਠੀ ਬੈਠੇ ਸਾਢੇ ਤਿੰਨ ਵਿੱਘੇ ਵਾਹਣ ਵੱਢ ਕੇ ਨਾ, ਉਹ ਕਹਿੰਦੀ ਆਉਣੇ ਹੋ ਕਿ ਮੈਂ ਵਗ ਜਾਂ ਚੱਕ ਕੇ ਰੋਟੀ ਲੈ ਕੇ ਘਰ ਨੂੰ। ਇੰਨੇ ਜੀ ਨਾਲ ਕਣਕ ਵੱਢਦੇ ਹੁੰਦੇ ਲੋਕ। ਮਗਰ ਨਾ ਚੰਗੀ ਚੰਗੀ ਕਰਮ ਪੱਟ ਕੇ ਜੇ ਬੰਦਾ ਤੁਰਦਾ, ਇੰਨੀ ਸਪੀਡ 'ਤੇ ਕਿਆਰਾ ਜਾਂਦਾ ਹੁੰਦਾ। ਹਾਂਜੀ, ਕਿੱਥੋਂ ਢਿੱਡ ਰਹਿ ਜਾਣਗੇ ਭੈਣ, ਢਿੱਡ ਤਾਂ ਮੁੜ ਕੇ ਢੂਹੀ ਨਾਲ ਲੱਗ ਜਾਂਦਾ। ਖੁਰਾਕ ਖਾਣੀ, ਹੁਣ ਕੰਮ ਤਾਂ ਕਰਦਾ ਨਹੀਂ ਕੋਈ, ਵਿਹਲੇ ਰਹਿੰਦੇ ਨੇ, ਖਰਚੇ 'ਤੇ ਜ਼ੋਰ ਆ। ਉਦੋਂ ਖਰਚਾ ਕਿੱਥੇ, ਖੱਦਰ ਦੇ ਕੁੜਤੇ ਹੁੰਦੇ, ਖੱਦਰ ਦੀਆਂ ਤੰਬੀਆਂ ਪਾਈਆਂ ਹੁੰਦਾ, ਇੱਕ ਪਰਨਾ ਹੀ ਦੂਜਾ ਮੁੱਲ ਦਾ ਹੁੰਦਾ। ਟਾਕੀਆਂ ਵਾਲੇ ਕੁੜਤੇ ਪਾ ਲੈਂਦੇ ਮੁੰਡੇ ਗੱਭਰੂ ਜਵਾਨ, ਕਿਉਂ ਮੋਢਿਆਂ ਤੋਂ ਕੁੜਤਾ ਪਾੜਦਾ ਉਦੋਂ ਬੰਦੇ ਦਾ ਜ਼ੋਰ ਲੱਗਦਾ ਨਾ, ਕਿਉਂ ਮੋਢੇ ਵੱਧ ਹਿਲਦੇ। ਇੱਥੇ ਦੂਹਰਾ ਬਖਾ ਲਾ ਆਉਂਦੀਆਂ ਬੁੜੀਆਂ, ਜੇ ਉਹ ਪਾੜ ਜਾਂਦਾ ਨਾ, ਬੁੜੀਆਂ ਨੇ ਮੋੜ ਕੇ ਉਹਦੇ ਨਾਲ ਦੀ ਟਾਕੀ ਲਾ ਦੇਣੀ, ਪਰ ਇਹ ਨਹੀਂ ਸੀ ਕੋਈ ਕਹਿੰਦਾ ਵੀ ਮੇਰੇ ਟਾਕੀ ਕਾਹਤੋਂ ਲਾਤੀ। ਹੁਣ ਤਾਂ ਨਿੱਕਾ ਜਿਹਾ ਜਵਾਕ ਨਹੀਂ ਟਾਕੀ ਵਾਲਾ ਪਾਉਂਦਾ।
ਬੁੜੀਆਂ ਆਪਦੇ ਵੀ ਟਾਕੀਆਂ ਲਾ ਲੈਂਦੀਆਂ। ਆਹ ਕਮਿਊਨਿਸਟ ਡਰਾਮਾ ਕਰਦੇ, ਸਾਡੇ ਪਿੰਡ ਕਰਿਆ ਸੀ ਡਰਾਮਾ, ਬੜੇ ਚਿਰ ਦੀ ਗੱਲ ਹੈ, ਮੈਂ ਦਸ ਕੁ ਸਾਲ ਦਾ ਹੂੰ, ਬਾਰਾਂ ਕੁ ਸਾਲ ਦਾ। ਉਹ ਕੁੜੀ ਤੇ ਮੁੰਡਾ ਜਿਹਾ ਬਣ ਕੇ ਗੀਤ ਲਾਇਆ ਸੀ। ਉਹ ਕੁੜੀ ਨੇ ਕਹਿੰਦੀ, ਲੋਕਾਂ ਦੇ ਦੰਦ ਹੱਸਦੇ ਮੇਰੇ ਕੁੜਤੀ ਟਾਕੀਆਂ ਵਾਲੀ। ਉਹ ਕਹਿੰਦਾ, ਔਖੀ ਸੌਖੀ ਦਿਨ ਕੱਟ ਲੈ, ਮੇਰਾ ਕੁੜਤਾ ਉੱਤੋਂ ਦੀ ਪਾ ਕੇ। ਉਹ ਤਾਂ ਉਹ ਗੱਲ ਸੀ ਕਿ ਟਾਕੀਆਂ ਵਿੱਚ ਲੁਕੋ ਲੈਂਦੇ ਵੀ ਉੱਤੋਂ ਦੀ ਹੋਰ ਪਾ ਲਾ, ਕੁਛ ਨਹੀਂ ਹੁੰਦਾ। ਹੁਣ ਤਾਂ ਨਿੱਕੇ ਦੇ ਜਵਾਕ ਦੇ ਟਾਕੀ ਲਾ ਲਓ, ਜਮਾ ਨਹੀਂ ਲੱਗਣ ਦਾ, ਚਲਾ ਕੇ ਮਰੂਗਾ। ਤੇ ਨਾ ਕੋਈ ਬੁੜੀ ਲਾਵੇ, ਬੰਦੇ ਨੂੰ ਤਾਂ ਲਵਾਉਣੀ ਕੀ ਹੈ, ਦਸ ਦਸ ਸੂਟ ਪਏ ਨੇ ਇੱਕ ਦੇ। ਫਿਰ ਜਿੱਦਣ ਬਾਪੂ ਫਿਰ ਚੌਲ ਵੇਚਣ ਜਾਂਦਾ ਹੈ, ਟਰਾਲੀਆਂ ਛੇ ਸੱਤ ਜਾਂਦੀਆਂ ਆਉਂਦੀਆਂ ਨੇ, ਮੁੰਡਾ ਮੁੱਛਾਂ ਨੂੰ ਪਟੇ ਦਿੰਦਾ ਤੁਰਿਆ ਜਾਂਦਾ ਵੀ ਟਰਾਲੀਆਂ ਛੇ ਜਾਂਦੀਆਂ ਚੌਲਾਂ ਦੀਆਂ। ਪਰ ਜਦੋਂ ਬਾਪੂ ਫਿਰ ਹਿਸਾਬ ਕਰਦਾ, ਬਾਣੀਆਂ ਇੱਕ ਬਹੀ ਆ, ਤਿੰਨ ਵਾਰਾਂ ਖੁੱਲ੍ਹਦੀ ਆ ਭਾਵੇਂ ਦੀ, ਉਹ ਕਰਮ ਡੂਬ ਵਗ ਜਾਂਦੀ ਆ, ਤਿੰਨ ਗੇੜ ਜਿਹੇ ਹੁੰਦੇ ਆ ਉਹਦੇ ਵਿੱਚ। ਉਹ ਕਹਿੰਦਾ, ਆ ਜਾ ਫਲਾਨਾ ਸਿਆਂ, ਹਿਸਾਬ ਕਰ ਲਾ। ਭਾਈ ਉਹ ਜੋ ਤੀਜੀ ਤਹਿ ਖੁੱਲ੍ਹਦੀ ਆ, ਬੁੜੇ ਨੂੰ ਪਤਾ ਲੱਗ ਜਾਂਦਾ ਵੀ ਚੌਲ ਤਾਂ ਗਏ, ਕਿਉਂਕਿ ਦੋ ਤੇ ਜਦੋਂ ਉਹ ਲਾ ਕੇ ਪਿਲਸਣ ਐਂ ਲਾਉਂਦਾ ਤੁਰਿਆ ਆਉਂਦਾ ਲਾਲਾ, ਉਹ ਜੱਟ ਦਾ ਮਾਂ ਦਾ ਪੁੱਤ, ਉਹ ਲਾਲਾ ਤਾਂ ਗੱਦੀ ਤੇ ਖਿੜ ਕੇ ਬਹਿੰਦਾ, ਜੱਟ ਪਿੱਛੇ ਨੂੰ ਹਟਦਾ ਤੁਰਿਆ ਆਉਂਦਾ ਵੀ ਤੀਜੀ ਤਹਿ ਖੁੱਲ੍ਹ ਗਈ, ਹੁਣ ਨਹੀਂ ਚੌਲ ਬਚਦੇ। ਉਹ ਸਾਰਾ ਕਰਕੇ ਹਿਸਾਬ ਕਿਤਾਬ, ਹਾਂ ਜੀਰੀ ਤਾਂ ਤੇਰੀ ਬਹੁਤ ਹੋ ਗਈ ਫਲਾਨਾ ਸਿਆਂ। ਉਹ ਨਹੀਂ ਕਹਿੰਦਾ ਹਾਂ ਹੋ ਗਈ, ਉਹਨੂੰ ਪਤਾ ਹੁੰਦਾ ਵੀ ਜੀਰੀ ਤਾਂ ਗਈ। ਸਾਰਾ ਪੰਜ ਛੇ ਲੱਖ ਦੀ ਜੀਰੀ ਵੱਟ ਕੇ ਲੱਖ ਰੁਪਈਆ ਕਹਿੰਦਾ, ਤਾਂ ਭਲਾ ਕੋਈ ਨਾ, ਆਪਾਂ ਫੇਰ ਹਿਸਾਬ ਕਿਤਾਬ ਕਰ ਲਾਂਗੇ, ਬਾਕੀ ਰਹਿ ਗਿਆ। ਬੁੜਾ ਕਹਿੰਦਾ, ਪਾਣੀ ਦਾ ਗਲਾਸ ਮੰਗਾਈ, ਕਿਉਂ ਸਾਹ ਤਾਂ ਬੁੱਢੇ ਦੇ ਸੁੱਕਣ ਲੱਗ ਜਾਂਦੇ ਨੇ, ਮੁੰਡਾ ਤਾਂ ਮੁੱਛਾਂ ਨੂੰ ਵੱਟ ਬਾਹਰ ਕੱਢ ਹੀ ਦਿੰਦਾ ਹੁੰਦਾ। ਉਹ ਪਾਣੀ ਦਿੰਦਾ, ਲਾਲਾ ਮਾਰਦਾ ਹੱਕ, ਪਾਣੀ ਦੇ। ਉਹ ਨੌਕਰ ਜਿਹਾ ਭੱਜ ਕੇ ਪਾਣੀ ਲੈ ਆਉਂਦਾ। ਉਹ ਕਹਿੰਦਾ, ਲੈ ਫੜਾ ਪਰਚੀ ਲੈ ਜਾ। ਪਰਚੀ ਪਾ ਕੇ ਗੀਝੇ 'ਚ ਹੌਲੀ ਹੌਲੀ ਮਸਾਂ ਪੈਰ ਉੱਠਦਾ ਉਹਦਾ, ਘਰੇ ਆ ਜਾਂਦਾ। ਮੁੰਡਾ ਆਉਂਦਾ, ਬਾਪੂ ਫਿਰ ਕਿਵੇਂ ਹੋ ਗਈ ਜੀਰੀ, ਵਧੀਆ ਨਿਕਲੀ ਜੀਰੀ, ਕਿੰਨੀ ਹੋ ਗਈ? ਬੁੜਾ ਬੋਲਦਾ ਨਹੀਂ, ਚੁੱਪ ਕਰਕੇ ਮੰਜੇ 'ਤੇ ਪੈ ਜਾਂਦਾ, ਮੱਥੇ 'ਤੇ ਧਰ ਲੈਂਦਾ ਹੱਥ ਵੀ ਜੀਰੀ ਕੀ ਨਿਕਲੀ, ਮੇਰੇ ਤਾਂ ਸਾਹ ਸੁੱਕੀ ਜਾਂਦੇ ਨੇ। ਉਹ ਕੱਢ ਕੇ ਪਰਚੀ ਫੜਾ ਆਂਦਾ ਮੁੰਡੇ ਨੂੰ। ਉਹ ਫਿਰ ਆਹ ਜਿਹੜੇ ਮੋਬਾਇਲ ਜੇ ਚੱਕੇ ਚੱਲੇ ਨੇ, ਇਹਦੇ 'ਤੇ ਜਦੋਂ ਹਿਸਾਬ ਲਾਈ ਜਾਂਦਾ, ਤਿੰਨ ਵਾਰਾਂ ਹਿਸਾਬ ਲਾਉਂਦਾ, ਉਹ ਲੱਖ ਤਾਂ ਰਹੂਗੀ ਸਿਰ। ਬੁੜਾ ਕਹਿੰਦਾ, ਕਿਉਂ ਭਾਈ ਹਿਸਾਬ ਠੀਕ ਹੈ? ਬੁੜੇ ਦੇ ਪੈਰਾਂ 'ਚ ਮਾਰਦਾ ਪਰਚੀ, ਕਹਿੰਦਾ ਲੱਖ ਟੁੱਟ ਗਿਆ। ਕਹਿੰਦਾ, ਟੁੱਟੇ ਨਾ, ਏਸੀ ਕਮਰੇ 'ਚ, ਹਰੇਕ ਕਮਰੇ 'ਚ ਏਸੀ ਲਾਈ ਬੈਠੇ ਹੋ ਹੈਂ। ਕਹਿੰਦਾ, ਅਸੀਂ ਤਾਂ ਪੱਖੀਆਂ ਨਾਲ ਝੱਲ ਕੇ ਦਿਨ ਲੰਘਾਏ ਸੀ, ਤੁਹਾਡਾ ਹਰੇਕ ਕਮਰੇ 'ਚ ਏਸੀ ਲੱਗਿਆ, ਖੇਤ ਮੋਟਰਸਾਈਕਲਾਂ 'ਤੇ ਜਾਂਦੇ ਹੋ, ਸਹੁਰੀ ਕਾਰਾਂ 'ਤੇ ਜਾਂਦੇ ਹੋ। ਕਹਿੰਦਾ, ਅਸੀਂ ਤੁਰ ਕੇ ਜਾਂਦੇ ਹੁੰਦੇ। ਕਹਿੰਦਾ, ਲਿਖਲੂਗੇ ਹੁਣ ਸਾਡੇ ਨਾਲ ਤਾਂ ਉਹ ਹਾਲ ਹੋਇਆ ਵਾ ਭਰਾਵੋ। ਖਰਚਾ ਕੋਈ ਨਹੀਂ ਰੋਕਦਾ, ਖਰਚਾ ਬਹੁਤ ਜ਼ਿਆਦਾ ਵਧੀ ਜਾਂਦਾ ਹੈ। ਉਹ ਜਿਹੜਾ ਮੂਹਰੇ ਆਗੂ ਹੁੰਦਾ, ਉਹਦੇ ਦਿਮਾਗ 'ਤੇ ਟੈਨਸ਼ਨ ਰਹਿੰਦੀ ਹੈ ਵੀ ਬਿਲਕੁਲ ਆਪਦਾ। ਉਹ ਦੱਸਦੇ ਆ ਵੀ ਇੱਕ ਬਜ਼ੁਰਗ ਸੀਗਾ, ਉਹ ਮੁੰਡੇ ਨੂੰ ਸਾਕ ਆਇਆ ਕਰਨਾ, ਬਹੁਤ ਸਿਆਣਾ ਸੀਗਾ।
ਉਹ ਬੰਦਿਆਂ ਕੰਨੀ ਦੇਖਿਆ ਕਰੇ ਜਿਹੜੇ ਸਾਕ ਦੇਖਣ ਆਇਆ ਕਰਨ ਮੁੰਡੇ ਨੂੰ। ਬਹੁਤ ਪਾਰਖੂ ਬੰਦਾ ਸੀ। ਤੇ ਉਹ ਜਵਾਬ ਦੇਈ ਜਾਇਆ ਕਰਨ, ਕਿਹਾ ਕਰਨ ਹਜੇ ਨਹੀਂ ਵਿਆਹੁਣਾ। ਇੱਕ ਵਾਰ ਬੜੀ ਦੂਰੋਂ ਪਿੰਡ ਤੋਂ ਪੱਚੀ ਤੀਹ ਕਿਲੋਮੀਟਰ ਕੋਹ ਤੇ ਬ- ਰਿਸ਼ਤੇ ਵਾਲੇ ਆ ਗਏ। ਜਦੋਂ ਪਏ ਉਹਨੇ ਦੇਖੇ ਉਹਨਾਂ ਦੇ ਡਿਜ਼ਾਈਨ ਵੀ ਬੰਦੇ ਇਹ ਬਿਲਕੁਲ ਕੰਮ ਵਾਲੇ ਨੇ। ਟੌਰਾਂ ਸੌਰਾਂ ਜਿਹੀਆਂ ਬਾਹਲੀਆਂ ਲੱਗੀਆਂ ਨੇ ਉਹਨਾਂ ਦੀਆਂ, ਬਾਤੇ ਦੇ ਬੰਦੇ ਗੱਲਾਂ ਬਾਤਾਂ ਕਰੀਆਂ, ਗੱਲਾਂ ਬਾਤਾਂ ਕਰਕੇ ਉਹਨੇ ਦੇਖ ਲਿਆ। ਉਹ ਕਹਿੰਦਾ ਵੀ ਠੀਕ ਹੈ, ਰਿਸ਼ਤਾ ਲੈ ਲਿਆ। ਕਿ ਉਦੋਂ ਕੱਚੇ ਰਾਹ ਹੁੰਦੇ, ਤੁਰ ਕੇ ਗੱਡਿਆਂ ਗੁੱਡਿਆਂ ਤੇ ਜਾਂਦ ਜਾਂਦੀ। ਉਹ ਕਹਿੰਦਾ ਆਪਾਂ ਬਾਹਲੀ ਜੰਨ ਤੋਂ ਕੀ ਕਰਾਉਣਾ ਭਾਈ, ਰਥ ਤਿਆਰ ਕਰ ਲਿਆ, ਗੱਡਾ ਤਿਆਰ ਕਰ ਲਿਆ। ਉਦੋਂ ਆ ਕੋਈ ਆ ਕੁਰਸੀਆਂ ਬਾਹਲਾ ਸਮਾਨ ਨਾ ਹੁੰਦਾ, ਇੱਕ ਸੰਦੂਕ ਹੁੰਦਾ ਲੱਕੜ ਦਾ ਛੋਟਾ ਜਿਹਾ। ਭਾਈ ਰਾਹ ਦੇ ਵਿੱਚ ਉਹਨੇ ਆਖਿਆ ਬਾਟ ਖਾਸੀ ਹੈ, ਰਾਹ ਦੇ ਵਿੱਚ ਕਹਿੰਦਾ ਪਿੰਡ ਆ ਗਿਆ ਵੀ ਚੱਲ ਆਪਾਂ ਦਮ ਲਓ ਇੱਥੇ। ਤੇ ਉੱਥੇ ਬੈਠ ਗਿਆ। ਬੈਠਾ ਭਾਈ ਐਂ ਲੈ ਵੀ ਘਰ ਸੀਗਾ, ਘਰ ਜਨਾਨੀਆਂ ਨੂੰ ਆਦਤ ਹੁੰਦਾ, ਬੁੜੀਆਂ ਨੂੰ ਬਰਾਤ ਹੈਗੀ ਇਹ ਆ ਗਈਆਂ, ਬਾਬਾ ਕਿੱਥੇ ਜਾਣਾ ਵਿਆਹੁਣ? ਭਾਈ ਫਲਾਣੇ ਪਿੰਡ। ਇੱਕ ਬੋਲਣ ਦਾ ਹਿਸਾਬ ਕਿਤਾਬ ਜਾਣ ਦੀ, ਕਹਿੰਦੀ ਤੁਹਾਨੂੰ ਮਗਰ ਕੋਈ ਕੁੜੀ ਨਹੀਂ ਥਿਆਈ, ਐਡੀ ਦੂਰ ਜਾਂਦੇ ਹੋ, ਕੋਈ ਤੁਹਾਡਾ ਤੁਸੀਂ ਤੁਹਾਡਾ ਚਾਲ ਚੱਲਣੀ ਮਾੜਾ ਹੈ। ਬੁੜਾ ਚੁੱਪ ਕਰ ਗਿਆ, ਬੋਲਿਆ ਨਾ। ਕਹਿੰਦਾ ਇਹਨੂੰ ਕਹਿ ਲੈਂਦੇ ਜਿਹੜਾ ਕੁਛ ਕਹਿੰਦੀ ਹੈ। ਭਾਈ ਵਗ ਗਏ, ਵਿਆਹ ਲਿਆਂਦੀ ਨੂੰਹ, ਬੜੇ ਖਾਨਦਾਨ ਘਰ ਦੀ ਪੂਰੇ ਲਿਆਂਦੀ। ਜਦੋਂ ਮੁੰਡੇ ਨੂੰ ਕਹਿੰਦਾ ਦਮ ਲੈਣਾ ਇੱਥੇ ਰੋਕ ਦੋ। ਬਹਿ ਗਈ ਵੀ ਮੈਂ ਇਹਦਾ ਨੱਕ, ਇਹਨੇ ਮੈਨੂੰ ਮਿਹਣਾ ਮਾਰਿਆ, ਮੈਂ ਇਹਦਾ ਨੱਕ ਮੋੜ ਕੇ ਜਾਣਾ ਹੁਣ। ਉਹ ਭਾਈ ਜਦੋਂ ਉਹਦਾ ਘਰ ਵਾਲਾ ਆ ਗਿਆ, ਉਹਨੂੰ ਕਹਿੰਦਾ ਯਾਰ ਤੂੰ ਐਂ ਕਰ, ਅਸੀਂ ਲੱਸੀ ਪੀਣੀ ਆ, ਸਾਨੂੰ ਦੁੱਧ ਦੀ ਲੱਸੀ ਦੀ ਬਾਲਟੀ ਬਣਾ ਕੇ ਲਿਆ ਦੇ, ਚਾਹਾਂ ਚੂਹਾਂ ਨਾ ਹੁੰਦੀਆਂ। ਉਹ ਕਹਿੰਦਾ ਬ- ਲਿਆ ਦੇਣਾ ਬਜ਼ੁਰਗੋ, ਬੈਠੋ ਇੱਥੇ। ਬਹਿ ਗਏ ਬਈ, ਬਲਦ ਛੱਡ ਤੇ। ਤੇ ਉਹ ਕਹਿੰਦਾ ਐਂ ਕਰ, ਲੱਸੀ ਦੁੱਧ ਦੇ ਮੈਨੂੰ ਕਿੱਲੋ ਸਾਰਾ ਪਾ ਕੇ, ਤੇ ਮੈਂ ਲੱਸੀ ਬਣਾਉਣੀ ਆ। ਉਹ ਇੱਧਰੋਂ ਵਿਆਹ ਕੇ ਆਏ ਨੇ ਵਿਚਾਰਿਆਂ ਨੇ ਲੱਸੀ ਪੀਣੀ ਆ। ਕਹਿੰਦੀ ਆਈ ਜਾਣ, ਹਰੇਕ ਨੂੰ ਪੀਣੀ ਆ ਲੱਸੀ, ਮੈਂ ਨਹੀਂ ਦੁੱਧ ਦਿੰਦੀ। ਜਵਾਬ ਦਿੱਤਾ ਦੁੱਧ ਨੂੰ ਉਹਨੇ। ਉਹਨੇ ਆਖਿਆ ਬੜਾ ਸਿਆਪਾ ਛੜਿਆ, ਮੈਂ ਤਾਂ ਉਹਨਾਂ ਨੂੰ ਕਿਹਾ ਵੀ ਮੈਂ ਲੱਸੀ ਦੀ ਬਾਲਟੀ ਲਿਆਉਣਾ। ਉਹ ਜਦੋਂ ਚੱਲ ਕਹਿੰਦਾ ਤੱਤੇ ਦੁੱਧ ਦੀ ਬਣਾ ਲੈਂਦੇ, ਹੋਰ ਕੀ ਵਾ। ਜਦੋਂ ਚੱਕ ਕੇ ਤੌੜੀ ਕੱਢਣ ਲੱਗਾ, ਤੌੜੀ ਉਹਦੇ ਇੱਥੇ ਕਾਲਸ ਲਾ ਗਈ ਕੁੜਤੇ ਨੂੰ, ਉਹਦੀ ਬਣਾ ਲਿਆ। ਬੰਦਾ ਪਾਰਖੂ ਦੀ ਬੁੜਾ ਜਦੋਂ ਦੇਖਿਆ ਵੀ ਕਾਲਸ ਲੱਗੀ ਪਿਆ, ਤੀਵੀਂ ਨੇ ਜਵਾਬ ਦਿੱਤਾ, ਤੌੜੀ ਲਿਆਇਆ। ਬਹੁਤ ਪਾਰਖੂ ਬੰਦਾ ਸੀ। ਇੰਨੇ ਉਹ ਵੀ ਆ ਗਈ ਬਾਹਰ ਰਸ ਖੜਿਆ ਦੇਖ ਕੇ।
ਤੇ ਕਹਿੰਦੀ ਬਾਬਾ ਵਿਆਹ ਲਿਆਂਦੇ ਨੂੰ? ਕਹਿੰਦਾ ਹਾਂ ਭਾਈ ਬਾਲ ਵਿਆਹ ਲਿਆਂਦੀ ਪੁੱਤ। ਜਦੋਂ ਦੇਖਿਆ ਉਹਦਾ ਕੁੜਤਾ ਲਿਬੜਿਆ, ਉਹਨੂੰ ਕਹਿੰਦਾ ਕੋਈ ਨਾ ਧਰ ਲੈ, ਲੱਸੀ ਪੀਣੇ ਆਪਾਂ। ਕਹਿੰਦਾ ਜਾ ਕਰ ਐਂ ਕਰ ਕੁੜੀਓ, ਮੇਰੀ ਨੂੰਹ ਬੈਠੀ ਆ ਰਸਤੇ 'ਚ, ਉਹਨੂੰ ਐਂ ਕਹਦੇ ਵੀ ਤੇਰੇ ਸਹੁਰੇ ਨੂੰ ਤਾਂ ਇੱਕ ਲੋੜ ਪੈ ਗਈ, ਹਾਰ ਦੇ ਦੇ ਲਾਹ ਕੇ ਗਲ ਦਾ ਸਿਉਣੇ ਦਾ।
ਹੂੰ।
ਕਹਿੰਦੀ ਦੇ ਦੂਗੀ? ਕਹਿੰਦਾ ਦੇਊਗੀ। ਉਹ ਜਾ ਕੇ ਭਾਈ ਉਹ ਚਾ ਸਾੜ ਜੇ ਕੱਪੜੇ ਜਿਹੇ ਸੁੱਟੇ ਹੁੰਦੇ ਰੱਖਦੇ ਆਲੇ ਦੁਆਲੇ, ਉਹ ਚੱਕ ਕੇ ਕਹਿੰਦੀ ਭੈਣੇ ਜਿਹੜਾ ਉਹ ਬੁੜਾ ਬੈਠਾ ਤੇਰਾ ਸਹੁਰਾ?
ਹੂੰ।
ਕਿ ਹਾਂ। ਕਹਿੰਦੀ ਉਹਨੂੰ ਤਾਂ ਕੋਈ ਲੋੜ ਪੈ ਗਈ, ਉਹਨੇ ਹਾਰ ਮੰਗਾਇਆ। ਉਹ ਕਹਿੰਦੀ ਜਿਹੜਾ ਹਾਰ ਮੰਗਾਇਆ ਕੋਈ ਲੋੜ ਹੈ, ਲਾਹ ਕੇ ਚੂੜੀਆਂ ਵੀ ਫੜਾ ਦਿਆਂ। ਕਹਿੰਦੀ ਮੇਰੇ ਸਹੁਰੇ ਦੀ ਬਦਨਾਮੀ ਨਾ ਹੋ ਜੇ, ਆ ਵੀ ਲੈ ਜਾ।
ਹੂੰ।
ਕਹਿੰਦੀ ਲੈ ਬਾਬਾ, ਕਹਿੰਦਾ ਤੈਂ ਤਾਂ ਹਾਰ ਮੰਗਾਇਆ ਸੀ, ਤੇਰੀ ਨੂੰਹ ਤਾਂ ਚੂੜੀਆਂ ਲਾਹਤੀਆਂ। ਕਹਿੰਦਾ ਘਰਾਣੇ ਘਰ ਦੀ ਆ, ਤੇਰੇ ਵਰਗੇ ਦਾ ਸੌ ਫਿਰਦੀ ਸੀ, ਮੈਂ ਵਿਆਹ ਲੈਂਦਾ।
ਹੂੰ।
ਤੈਂ ਤੈਂ ਬੰਦੇ ਨੂੰ ਜਵਾਬ ਦਿੱਤਾ, ਤੇਰਾ ਬੰਦਾ ਤੌੜੀ ਚੱਕ ਕੇ ਲਿਆ, ਕੁੜਤਾ ਲਿਬੜਿਆ ਪਿਆ, ਪਾ ਗਈ ਨੀਵੀਂ ਆ। ਤੇ ਤੂੰ ਕਹਿੰਦੀ ਸੀ ਨਾ ਤੈਨੂੰ ਕੋਈ ਕੁੜੀ ਨਹੀਂ ਮਿਲੀ, ਕਹਿੰਦਾ ਤੇਰੇ ਵਰਗੇ ਤਾਂ ਬਹੁਤ ਫਿਰਦੇ ਹੁੰਦੇ ਇੱਧਰ। ਕਹਿੰਦਾ ਮੈਂ ਲਾਣੇ ਦੀ ਧੀ ਵਿਆਹ- ਉੱਥੋਂ ਕਿਹਾ ਵੀ ਧੀ ਲਾਣੇ ਦੀ ਬਲਦ ਘਰਾਣੇ ਦਾ, ਵੀ ਜਦੋਂ ਮੇਰੇ ਬਾਪ ਮੇਰੇ ਸਹੁਰੇ ਦੀ ਬੇਇੱਜ਼ਤੀ ਹੋ ਗਈ ਵੀ ਫਿਰ ਮੇਰਾ ਕੀ ਆ। ਕਹਿੰਦਾ ਤਾਂ ਮੈਂ ਐਡੀ ਦੂਰ ਮੁੰਡਾ ਵਿਆਹਿਆ। ਭਾਈ ਚੁੱਪ ਨਾ ਹਾਂ ਨਾ ਮੂੰਹ ਮੁੰਡੇ ਨੂੰ ਕਹਿੰਦਾ ਲੈ ਜਾ ਭਾਈ, ਮੈਂ ਤਾਂ ਆਹੀ ਦੇਖਣ ਦੀ ਹਸੀ, ਲੱਸੀ ਲੁੱਸੀ ਕਾਹਨੂੰ ਪੀਣੀ ਆ, ਮੈਂ ਤਾਂ ਤੇਰੇ ਵਾਲੀ ਦਾ ਦੇਖਣਾ ਸੀ ਵੀ ਕਿੱਡਾ ਕੁ ਦਿਮਾਗ ਹੈ। ਕਿੱਥੋਂ ਬੋਲੇ? ਹੋਰ ਬੁੜੀਆਂ ਖੜੀਆਂ ਸੀ ਗੁਆਂਢਣਾ ਆਂਢਣਾ, ਉਹ ਕੋਈ ਜੈ ਬੁੱਢੀ ਦੀ ਊਂ ਹੀ ਬੋਲ ਪੈਣਾ, ਸੋਚਦੀ ਨਹੀਂ ਕਰਦੀ ਨਹੀਂ। ਉਹ ਕਹਿੰਦਾ ਤੇਰੇ ਵਰਗੇ ਨੇ ਕੁੜੇ ਸਾਡੇ ਪਿੰਡਾਂ ਦੇ ਨੇੜੇ ਬਹੁਤ ਸੀਗੀਆਂ। ਆਹ ਲਾਣੇ ਦੀ ਧੀ ਨੂੰ ਵਿਆਹੁਣ ਦੀ ਖਾਤਰ ਐਡੀ ਦੂਰ ਮੁੰਡਾ ਵਿਆਹਿਆ। ਕਹਿੰਦਾ ਜਿਹਨੇ ਕਦਰ ਕਰੀ ਹੈ ਜਿਸ ਘਰੇ ਵੀ ਨਹੀਂ ਗਈ ਵੀ ਮੇਰੇ ਸਹੁਰੇ ਦੀ ਬੇਇੱਜ਼ਤੀ ਨਾ ਹੋ ਜੇ, ਵੀ ਮੈਂ ਚੂੜੀਆਂ ਸਿਉਣੇ ਦੀਆਂ ਕੀ ਕਰਨੀਆਂ, ਲੈ ਜਾ ਆ ਮੇਰੀਆਂ ਚੂੜੀਆਂ ਵੀ ਨਾਲ ਲੈ ਜਾ। ਵੀ ਤਾਂ ਕਿਹਾ ਬਲਦ ਲਾਣੇ ਦਾ ਇਹੀ ਮਤਲਬ ਹੁੰਦਾ, ਜਿਹੜਾ ਲਾਣੇ ਦਾ ਬਲਦ ਹੈ ਉਹ ਤਾਂ ਇੱਕ ਦਿਹਾੜੀ ਨਾ ਭੁੱਖਾ ਵੀ ਲਾ ਆਉਂਦਾ। ਕਿਉਂ ਲਾਣੇ 'ਚ ਹਲ ਤਾਂ ਛੱਡ ਤਾਂ ਸੁੱਟਦੇ ਹੀ ਨਹੀਂ ਸੀ। ਜਿਹੜੇ ਨੇ ਹੁਣ ਦੋ ਵਿੱਘੇ ਵਾਹੁਣੀ ਆ, ਚਾਰ ਵਿੱਘੇ, ਇੱਕ ਨੇ ਵੀਹ ਕਿੱਲਿਆਂ ਦੀ ਖੇਤੀ ਕਰਨੀ ਆ, ਉਹਦਾ ਪਰ ਬਲਦ ਨੂੰ ਟਾਈਮ ਹੀ ਨਹੀਂ ਸੀ ਮਿਲਦਾ। ਤਾਂ ਕਿਹਾ ਸੀ ਸਰੀਰ ਬਣਿਆ ਹੁੰਦਾ ਮੱਲਾਂ ਵਾਂਗੂ, ਤਾਂ ਬਲਦ ਸਿਆਣਿਆਂ ਨੇ ਇਹ ਗੱਲ ਕਹੀ ਸੀ ਵੀ ਧੀ ਲਾਣੇ ਦੀ ਬਲਦ ਘਰਾਣੇ ਦਾ, ਵੀ ਉਹ ਲਾਊਗਾ ਜੋਤਾ ਡਿੱਗਦਾ ਨਹੀਂ।
ਸਰੀਰ ਬਣਿਆ ਹੁੰਦਾ ਬਲਦ ਦਾ ਉਹਦਾ ਜੀ।